ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਮਾਹੌਲ ਉਸ ਸਮੇਂ ਗਰਮ ਹੋ ਗਿਆ ਜਦੋਂ ਕਿਸਾਨ ਜਥੇਬੰਦੀਆਂ ਦੇ ਵੱਲੋਂ ਲੋਕਾਂ ਦੇ ਹੱਕ ਦੇ ਵਿੱਚ ਰੋਸ ਪ੍ਰਦਰਸ਼ਨ ਕਰਨਾ ਸ਼ੁਰੂ ਕਰ ਦਿੱਤਾ ਗਿਆ। ਦਰਅਸਲ ਅੰਮ੍ਰਿਤਸਰ ਦੇ ਰਣਜੀਤ ਐਵਨਿਊ ਦੇ ਵਿੱਚ ਪਾਸਪੋਰਟ ਦਫ਼ਤਰ ਦੇ ਬਾਹਰ ਲੋਕਾਂ ਨੂੰ ਖੱਜਲ ਖੁਆਰੀ ਨੂੰ ਦੇਖਦੇ ਹੋਏ ਕਿਸਾਨ ਜਥੇਬੰਦੀਆਂ ਦੇ ਵੱਲੋਂ ਰੋਸ ਪ੍ਰਦਰਸ਼ਨ ਕੀਤਾ ਗਿਆ। ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਰਣਜੀਤ ਐਵਨਿਊ ਦੇ ਵਿੱਚ ਪਾਸਪੋਰਟ ਦਫ਼ਤਰ ਦੇ ਬਾਹਰ ਕੁਝ ਸਰਕਾਰੀ ਏਜੰਟ ਕੰਮ ਕਰਦੇ ਨੇ ਜੋ ਲੋਕਾਂ ਨੂੰ ਗੁੰਮਰਾਹ ਕਰਦੇ ਨੇ ਕਿ ਜੇਕਰ ਉਹਨਾਂ ਨੇ ਲਾਈਨਾਂ 'ਚ ਨਹੀਂ ਲੱਗਣਾ ਤੇ ਆਪਣਾ ਕੰਮ ਜਲਦੀ ਕਰਵਾਉਣਾ ਹੈ ਤਾਂ ਉਹਨਾਂ ਨੂੰ ਪੰਜਾਹ ਹਜ਼ਾਰ ਰੁਪਏ ਦਿੱਤੇ ਜਾਣ ਤੇ ਉਹ ਕੰਮ ਜਲਦੀ ਕਰਵਾਉਣਗੇ। ਇਸ ਦੇ ਨਾਲ ਹੀ ਕਿਸਾਨਾਂ ਨੇ ਕਿਹਾ ਕਿ ਪਾਸਪੋਰਟ ਦਫ਼ਤਰ 'ਚ ਕੰਮ ਕਰਨ ਵਾਲੇ ਅਫਸਰ ਲੋਕਾਂ ਨੂੰ ਮਿਲ ਕੇ ਰਾਜੀ ਨਹੀਂ ਨੇ ਤੇ ਇਸ ਕਰਕੇ ਅਫਸਰਾਂ ਨਾਲ ਸਿੱਧਾ ਕੰਟੈਕਟ ਕਰਵਾਉਣ ਦੇ ਲਈ ਬਾਹਰ ਕੁਝ ਏਜੰਟ ਬਿਠਾਏ ਗਏ ਨੇ ਜੋ ਰਿਸ਼ਵਤ ਲੈ ਕੇ ਲੋਕਾਂ ਦਾ ਕੰਮ ਕਰਵਾਉਂਦੇ ਨੇ।
ਮੈਂ ਅਜੇ ਪਪਨੇਜਾ, ਸਾਡੀ ਸਿੱਧੀਪੁਰੀ ਜਥੇਬੰਦੀ ਹੈ। ਮੈਂ ਆਪਣੇ ਪਿੰਡ ਦਾ ਨੰਬਰਦਾਰ ਵੀ ਹਾਂ।
ਲੰਬੜਦਾਰ ਸਾਹਿਬ, ਕੀ ਲੋੜ ਪੈ ਗਈ ਪਾਸਪੋਰਟ ਦਫ਼ਤਰ ਦੇ ਬਾਹਰ ਬਹਿਣ ਦੀ?
ਭਾਈ ਸਾਹਿਬ, ਪਿਛਲੇ ਚੌਦਾਂ ਮਹੀਨਿਆਂ ਤੋਂ ਇਸ ਦਫ਼ਤਰ ਦੇ ਗੇੜੇ ਕੱਢ ਰਿਹਾ ਤੇ ਅੱਜ ਚੌਦ੍ਹਵਾਂ ਹੀ ਚੱਕਰ ਹੈ। ਹਰ ਇੱਕ ਮੇਰੀ ਇਨਕੁਆਇਰੀ, ਸਾਰਾ ਕੁਝ, ਸਭ ਚੀਜ਼ ਓਕੇ ਹੈ। ਅੱਜ ਵੀ ਐਪਲੀਕੇਸ਼ਨ ਲਿਖਾ ਕੇ ਲਿਆਇਆ ਆਪਣਾ, ਪਿਛਲੇ ਪੰਦਰਾਂ ਵੀਹ ਦਿਨ ਪਹਿਲੇ ਵੀ ਆਇਆ ਸੀਗਾ। ਉਸ ਦਿਨ ਕਹਿੰਦੇ ਸਾਡਾ ਸਰਵਰ ਡਾਊਨ ਹੈ, ਐਪਲੀਕੇਸ਼ਨ ਦੇ ਦਿਓ, ਦਸ ਦਿਨਾਂ 'ਚ ਪਹੁੰਚ ਜਾਏਗਾ। ਕੋਈ ਨਹੀਂ ਪਹੁੰਚਿਆ। ਅੱਜ ਫਿਰ ਐਪਲੀਕੇਸ਼ਨ ਲਿਖਾ ਕੇ ਲਿਆਇਆ। ਮੈਂ ਕਿਹਾ ਵੀ ਆਰਪੀ ਸਾਹਿਬ ਨੂੰ ਮਿਲਾ ਦਿਓ। ਆਰਪੀ ਸਾਹਿਬ ਕਹਿੰਦੇ ਜੀ ਤੁਹਾਡੀ ਤਾਂ ਹੈਗੀ ਕਲੀਅਰ ਹੈ, ਪਹੁੰਚ ਜਾਏਗਾ ਘਰੇ। ਉਹ ਪਹੁੰਚਦੇ ਪਹੁੰਚਦੇ ਵਿੱਚ ਹੀ ਅੱਜ ਡੇਢ ਸਾਲ ਹੋ ਚੱਲਿਆ, ਹਾਲੇ ਤੱਕ ਸਾਡਾ ਪਾਸਪੋਰਟ ਸਾਨੂੰ ਨਹੀਂ ਮਿਲਿਆ। ਅਸੀਂ, ਮੇਰਾ ਬੱਚਾ ਬਾਹਰ ਹੈ, ਅਸੀਂ ਬੱਚੇ ਕੋਲ ਜਾਣਾ ਹੈ, ਇਹ ਪਾਸਪੋਰਟ ਹੀ ਨਹੀਂ ਬਣਾ ਕੇ ਦੇ ਰਹੇ। ਅਗਲਾ ਸਿਸਟਮ ਦਾ ਬਾਕੀ ਸਾਰੀ ਆਪਣਾ ਬਾਅਦ ਦੀ ਕਹਾਣੀ ਹੋ ਗਈ ਸਾਰੀ ਸਾਰੀ। ਕਾਰਨ ਬਸ ਸਾਰਾ ਕਰਪਟ ਹੈਗਾ ਇੱਥੇ ਸਾਰਾ ਸਿਸਟਮ। ਉਹ ਜਿਹੜਾ ਦੂਜਾ ਆਫਿਸ ਹੈ ਆਪਣੇ ਮਾਡਲ ਟਾਊਨ ਵਾਲਾ, ਉਹਦੇ ਨਾਲ ਗਲੀ ਵਿੱਚ ਇੱਕ ਹੈਗਾ ਬੰਦਾ ਫੋਟੋ ਸਟੇਟ ਦਾ ਕੰਮ ਕਰਦਾ, ਉਹਦੇ ਉਹ ਮਤਲਬ ਨਾ ਏਜੰਟ ਵੀ ਇਹਨਾਂ ਦਾ। ਮੈਂ ਉਹਦੇ ਕੋਲ ਗਿਆ, ਮੈਂ ਕਿਹਾ ਫੋਟੋ ਸਟੇਟ ਕਰਾਉਣ ਵਾਸਤੇ ਕਾਗਜ਼ ਗਿਆ, ਮੈਂ ਕਿਹਾ ਫੋਟੋ ਸਟੇਟ ਕਰੀ। ਕਹਿੰਦਾ ਕਿਵੇਂ ਜੀ? ਮੈਂ ਕਿਹਾ ਜੀ ਆਹ ਆਪਣਾ ਰੁਲਦੇ ਪਏ ਯਾਰ। ਕਰ ਕਹਿੰਦਾ ਲਓ ਜੀ, ਮੈਂ ਕਰਾ ਦੇਣਾ, ਗੱਲ ਹੀ ਕੋਈ ਨਹੀਂ। ਮੈਂ ਕਿਹਾ ਜੀ ਇੱਕ ਮੇਰੀ ਵਾਈਫ ਦਾ ਤੇ ਇੱਕ ਮੇਰਾ। ਕਹਿੰਦਾ ਕਰਾ ਦੇਣਾ। ਮੈਂ ਕਿਹਾ ਬੋਲ ਪੈਸੇ। ਕਹਿੰਦਾ ਜੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਨਗਦ ਕੈਸ਼ ਦੇ ਦਿਓ, ਮੈਂ ਆਪਣਾ ਆਹ ਨਹੀਂ ਲੈਣੇ, ਆਪਣਾ ਨਾ ਗੂਗਲ ਪੇ ਲੈਣੇ ਨਾ ਚੈੱਕ ਲੈਣਾ, ਕੈਸ਼ ਦੇ ਦਿਓ, ਪੰਜਵੇਂ ਦਿਨ ਤੁਹਾਡੇ ਘਰੇ ਹੋਏਗਾ ਪਾਸਪੋਰਟ। ਮੇਰਾ ਕੰਮ ਜੈਨੂਅਨ ਸੀਗਾ, ਮੈਂ ਉਹਨੂੰ ਪੈਸੇ ਨਹੀਂ ਦਿੱਤੇ ਤੇ ਹਾਲੇ ਤੱਕ ਵੀ ਮੈਂ ਰੁਲਦਾ ਹੀ ਪਿਆ। ਸਵੇਰੇ ਤਿੰਨ ਵਜੇ ਉੱਠਿਆ, ਸਾਢੇ ਆਪ- ਆਪਣਾ ਢਾਈ ਸੌ ਕਿਲੋਮੀਟਰ ਤੋਂ ਚੱਲ ਕੇ ਫਾਜ਼ਿਲਕਾ ਤੋਂ ਇੱਥੇ ਆਇਆ ਤੇ ਇੱਥੇ ਆ ਕੇ ਇਹੀ ਹਾਲਾਤ ਹੋ ਰਹੇ ਨੇ।
ਲੱਗਦਾ ਜੇ ਪੰਜਾਹ ਹਜ਼ਾਰ ਦਿੱਤਾ ਹੁੰਦਾ ਤੇ ਪਾਸਪੋਰਟ ਘਰੇ
ਬਿਲਕੁਲ ਹੁਣ ਤੱਕ ਘਰੇ ਹੋਣਾ ਸੀਗਾ, ਬਿਲਕੁਲ ਹੋਣਾ ਸੀਗਾ, ਬਿਲਕੁਲ ਹੋਣਾ ਸੀਗਾ।
ਮਿਲੇ ਹੋਏ ਨੇ?
ਸਭ ਮਿਲੇ ਹੋਏ ਨੇ ਜੀ, ਮਿਲਣ ਤੋਂ ਬਗੈਰ ਤਾਂ ਕੰਮ ਹੀ ਨਹੀਂ ਹੁੰਦਾ ਜੀ। ਐਵੇਂ ਉਹ ਉਹ ਆਪਣਾ ਕੱਲਾ ਕਿਤੋਂ ਆਪਣਾ ਬਣਾ ਕੇ ਦੇ ਦੇਗਾ? ਘਰੋਂ ਥੋੜ੍ਹਾ ਉਹਨੇ ਬਣਾ ਕੇ ਦੇਣਾ, ਆਫਿਸ ਤੋਂ ਹੀ ਬਣ ਕੇ ਜਾਣਾ ਹੈ ਨਾ ਜੀ। ਉਦੋਂ ਤਾਂ ਇੱਕ ਮਿੰਟ ਹੀ ਬਣ ਜਾਏਗਾ, ਪੰਜਵੇਂ ਦਿਨ ਘਰੇ ਪਹੁੰਚ ਵੀ ਦੇਣੇ ਲੋਕਾਂ ਦੇ ਪੈਸੇ ਲੈ ਕੇ।
ਉੱਥੇ ਦੂਸਰੇ ਪਾਸੇ ਪਾਸਪੋਰਟ ਅਫਸਰ ਵੱਲੋਂ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਜੋ ਵੀ ਇਹਨਾਂ ਦਾ ਮਸਲਾ ਹੈ ਉਹ ਜਲਦ ਤੋਂ ਜਲਦ ਹੱਲ ਕੀਤਾ ਜਾਵੇਗਾ। ਅਸੀਂ ਅਪੀਲ ਕਰਦੇ ਹਾਂ ਕਿ ਕਿਸਾਨ ਧਰਨਾ ਸਮਾਪਤ ਕਰ ਦੇਣ।
सर, जो आज किसानों ने बाहर प्रोटेस्ट किया है, क्या कारण है?
उनका एक दो पेंडिंग केस था तो वो जल्दी आना चाह रहे थे लाइन को लाइन को बाईपास करके। तो हमने कहा कि आप अपने केसेस भेज दें, क्योंकि सिस्टम से लाइन से सब नंबर लग रहे हैं। तो उसमें फिर बेसिकली इतने में बिना पेशेंस के उन्होंने धरने लगा दिए। उनके केसेस सॉल्व हो गए हैं, सॉर्ट आउट हो गए वो सारे इश्यूज, they are happy. उनके जितने भी केसेस थे हमने सारे जितने भी ग्रीवेंसेस हैं सारे सॉल्व कर दिए।
तो आपके डिपार्टमेंट के अकॉर्डिंग प्रोटोकॉल जो है उसके साथ जो अपॉइंटमेंट के जरिए चलता है काम, तो कहीं ना कहीं इसमें दिक्कत आती होगी फिर?
नहीं, एक दो हमारे दो चल रहे हैं। एक तो हमने ओपन हाउस कर रखे कि कोई बिना अपॉइंटमेंट भी आ सकता है, तो अब तो वो तो है ही, और एक है जो अपॉइंटमेंट से आते हैं। तो अब जो अपॉइंटमेंट वाले लोग आते हैं उनको प्रायोरिटी चाहिए होती है हर जगह, because वो लेके आए हैं सिस्टम से। तो उसमें थोड़ा सा कई बार सिस्टम में क्लैश हो जाता है कि किसको पहले प्रायोरिटी देनी है। तो ये उसी का था, because उनके पास कोई अपॉइंटमेंट नहीं था, तो वो चाह रहे थे हमारे केसेस पहले हो, और जो दूसरे हैं बेसिकली पुराने वा, जो अपॉइंटमेंट वाले हैं वो चाहते हैं हमें प्रायोरिटी मिले। तो it was something जो दोनों के बीच हमने सॉर्ट आउट कर दिया बैठ के बातों को कि क्या
उनका कहना है कि दो महीने पुराने पासपोर्ट है हमारे, तब भी नहीं आ नहीं रहे।
दो महीने पुराने, हाँ, तो उनका उनके में इश्यूज थे, तो हमने सॉर्ट आउट कर लिए वो सारे बैठ के। अब उनके रुके- कोई ना कोई डॉक्यूमेंट शॉर्टेज था, जो भी था, जो इंक्वायरियाँ गई हुई हैं, जैसे एक केस में पुलिस के पास उनका जवाब पेंडिंग था, एक में मैंने ओवर रूल किया है केस में जिसमें जब पुलिस जवाब ही नहीं दे रही थी, ठीक है। तो अब जहाँ पे पुलिस के पास पेंडिंग है या किसी और एजेंसी के पास कोई कागज़ पेंडिंग है, तो जब तक हमें जवाब नहीं आता तो हम उसमें कुछ कर नहीं सकते ना। तो हमने
सर, कुछ लोगों का यह है एलिगेशन कि काफ़ी टाइम से चक्कर लगा रहे हैं कि एक जने थे, इस तरह का मामले कुछ लोग।
हाँ तो हाँ तो अगर आपके पास कोई डॉक्यूमेंट नहीं है आपका, अगर कहीं हमने भेजा हुआ है कि भाई किसी का अ, जवाब नहीं आया है किसी का, किसी एजेंसी का, तो हमें उसका तो वेट करना पड़ेगा ना। हम लोग भी अपने
तो एक कई बार हो जाता है, अचनचेत छुट्टी आ जाती है सरकारी, तो उसमें जो अपॉइंटमेंट्स होती हैं, वो जो लोग आते हैं उनको बहुत दिक्कत का सामना करना पड़ता है।
हम्म
वो पासपोर्ट के ऑफिस की तरफ से कोई सहूलत उनके लिए तो आपने कोई बना रखा है कुछ?
किस चीज़ के लिए, मैं समझा नहीं।
जैसे कोई सरकारी छुट्टी अचनचेत आ जाती है, उस दिन की अपॉइंटमेंट्स में जो लोग जहाँ पर आते हैं।
हाँ, तो उनको हम रीशेड्यूल करते हैं, हम फिर उन्हें सैटरडे को बुलाते हैं या करते हैं, उन्हें पहले बता दिया जाता है। तो अगर एकदम आती है, जैसे लास्ट ईयर I थी एक, तो हमने फिर उनकी सारी रीशेड्यूल कर दी थी सैटरडे को, तो वो हम लोग रीशेड्यूल करते हैं, तो उनका नुकसान नहीं होने देते, तो वो उस तरीके से चलता है पूरा का पूरा।
Bureau report, Sky News Punjab.